ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਐਸਸੀਬੀਸੀ ਆਗੂਆਂ ਨੇ ਕਿਹਾ ਕਿ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌਂ ਨੂੰ ਲਾਗੂ ਕਰਨ ਤੋਂ ਭੱਜੀ ਪੰਜਾਬ ਸਰਕਾਰ, ਬੇਲਗਾਮ ਅਫਸਰ ਥੋਪ ਰਹੇ ਨੇ ਦੂਸਰੇ ਤੇ ਜ਼ਿੰਮੇਵਾਰੀ। ਸੀਨੀਅਰ ਆਗੂ ਕਿਰਪਾਲ ਸਿੰਘ ਮੁੰਡੀ ਖਰੜ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਵੱਲੋਂ ਕੀਤੇ ਹੁਕਮਾਂ ਨੂੰ ਟਿੱਚ ਜਾਣ ਰਹੀ ਹੈ ਪੰਜਾਬ ਸਰਕਾਰ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਨਾ ਮੰਨਣ ਵਾਲੇ ਸਕੂਲਾਂ ਦੀ ਮਾਨਤਾ ਜਲਦ ਹੋਵੇ ਰੱਦ, ਨਹੀਂ ਕਰਾਂਗੇ ਵੱਡੇ ਐਕਸ਼ਨ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਕਰੀਬ ਡੇਢ ਸਾਲ ਤੋਂ ਨਿਰੰਤਰ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਅੱਜ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਨੂੰ ਲੈ ਕੇ ਮੋਰਚਾ ਆਗੂਆਂ ਨੇ ਪ੍ਰੈਸ ਨਾਲ ਖੁੱਲੀ ਚਰਚਾ ਕੀਤੀ, ਜਿਸ ਵਿੱਚ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ, ਸੀਨੀਅਰ ਆਗੂ ਕਿਰਪਾਲ ਸਿੰਘ ਮੁੰਡੀ ਖਰੜ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਥੇਦਾਰ ਬਾਬਾ ਪ੍ਰਗਟ ਸਿੰਘ, ਪ੍ਰਿੰਸੀਪਲ ਸਰਬਜੀਤ ਸਿੰਘ, ਮਾਸਟਰ ਬਨਵਾਰੀ ਲਾਲ ਨੇ ਇਸ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਬਾਰੇ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹੋਏ ਕਿਹਾ, ਸਿੱਖਿਆ ਵਿਭਾਗ ਦੇ ਬੇਲਗਾਮ ਅਫਸਰ ਤੇ ਪੰਜਾਬ ਸਰਕਾਰ ਮਾਨਯੋਗ ਹਾਈਕੋਰਟ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕਰ ਰਹੀ ਹੈ। ਬਹੁਤ ਜਲਦ ਅਸੀਂ ਮਾਨਯੋਗ ਹਾਈਕੋਰਟ ਦੇ ਇਹਨਾਂ ਹੁਕਮਾਂ ਨੂੰ ਇਨਬਿਨ ਲਾਗੂ ਕਰਵਾਉਣ ਲਈ ਸੂਬਾ ਪੱਧਰੀ ਬਹੁਤ ਵੱਡਾ ਸੰਘਰਸ਼ ਵਿੱਢਾਂਗੇ। ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਬਾਰ-ਬਾਰ ਸਰਕਾਰ ਨੂੰ ਯਾਦ ਕਰਵਾਉਣ ਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ। ਇੰਜ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਆਗੂਆਂ ਨੇ ਕਿਹਾ ਕਿ ਹਰ ਸਾਲ ਲਗਭਗ ਸੱਤਰ ਹਜ਼ਾਰ ਤੋਂ ਜ਼ਿਆਦਾ ਨਰਸਰੀ ਦੇ ਬੱਚਿਆਂ ਦੇ ਦਾਖਲੇ ਹੁੰਦੇ ਹਨ, ਜਿਨ੍ਹਾਂ ਦਾ ਸ਼ਰੇਆਮ ਨੁਕਸਾਨ ਹੋ ਰਿਹਾ ਹੈ। ਇੰਜ ਜਾਪਦਾ ਹੈ ਜਿਵੇਂ ਨਿੱਜੀ ਸਕੂਲ ਪੰਜਾਬ ਸਰਕਾਰ ਅਤੇ ਅਫਸਰਾਂ ਦੀ ਮਿਲੀ ਭੁਗਤ ਨਾਲ ਦੋਨਾਂ ਹੱਥਾਂ ਨਾਲ ਗਰੀਬ ਲੋਕਾਂ ਦੀ ਲੁੱਟ ਕਰ ਰਹੇ ਹਨ। ਇਹ ਐਕਟ ਲਾਗੂ ਨਾ ਕਰਨ ਕਰਕੇ ਲਗਭਗ ਦਸ ਲੱਖ ਬੱਚਿਆਂ ਦੀ ਬੌਧਿਕ ਨਸਲਕੁਸ਼ੀ ਹੋਈ ਹੈ, ਜਦਕਿ ਇਹ ਗਰੀਬ ਬੱਚਿਆਂ ਦਾ ਸੰਵਿਧਾਨਿਕ ਹੱਕ ਹੈ। ਇਸ ਸਮੇਂ ਆਗੂਆਂ ਨੇ ਕਿਹਾ ਕਿ ਚੌਦਾਂ ਅਪ੍ਰੈਲ ਦੋ ਹਜ਼ਾਰ ਪੰਜੀ ਨੂੰ ਮੋਰਚਾ ਸਥਾਨ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਧੂਮਧਾਮ ਨਾਲ ਮਨਾਉਣ ਉਪਰੰਤ ਨਕਾਰਾ ਹੋਏ ਰਾਸ਼ਟਰੀ ਅਤੇ ਪੰਜਾਬ ਦੇ ਐਸਸੀ ਕਮਿਸ਼ਨਾਂ ਵੱਲੋਂ ਆਏ ਹੁਕਮਾਂ ਦੀਆਂ ਕਾਪੀਆਂ ਫੂਕੀਆਂ ਜਾਣਗੀਆਂ। ਇਸ ਮੌਕੇ ਭਾਰਤ ਮੁਕਤੀ ਮੋਰਚਾ ਦੇ ਚੰਡੀਗੜ੍ਹ ਦੇ ਪ੍ਰਧਾਨ ਐਸ ਐਸ ਸੁਮਨ, ਬਾਬੂ ਬੇਦ ਪ੍ਰਕਾਸ਼, ਜਸਵਿੰਦਰ ਸਿੰਘ, ਕੁਲਦੀਪ ਸਿੰਘ ਮੋਹਾਲੀ, ਨਾਇਬ ਸਿੰਘ ਪ੍ਰਧਾਨ ਬਾਲਮੀਕੀ ਕਮੇਟੀ, ਜਸਵਿੰਦਰ ਸਿੰਘ, ਪ੍ਰੋਫੈਸਰ ਗੁਲਾਬ ਸਿੰਘ, ਕਰਮਜੀਤ ਸਿੰਘ, ਨਰਿੰਦਰ ਸਿੰਘ, ਅਮਰੀਕ ਸਿੰਘ, ਕਰਮ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਰਿਜ਼ਰਵੇਸ਼ਨ ਚੋਰ ਚੋਰ ਫੜੋ ਮੋਰਚਾ, ਜਿਹੜਾ ਸਰਦਾਰ ਬਲਵਿੰਦਰ ਸਿੰਘ ਕੁੰਭੜਾ ਦੀ ਰਹਿਨੁਮਾਈ ਥੱਲੇ ਚੱਲ ਰਿਹਾ ਹੈ ਮੋਹਾਲੀ ਵਿੱਚ, ਉੱਥੇ ਪਹੁੰਚੇ ਹਾਂ ਤੇ ਕੱਲ ਨੂੰ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਮੈਂ ਡਾਕਟਰ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਲਿਖਿਆ ਹੈ, ਉਹਦੇ ਵਿੱਚ ਬਾਰੇ ਦੱਸਣਾ ਚਾਹੁੰਦਾ ਵੀ ਸੰਵਿਧਾਨ ਬਹੁਤ ਵਧੀਆ ਲਿਖਿਆ ਹੈ, ਪਰ ਡਾਕਟਰ ਅੰਬੇਦਕਰ ਸਾਹਿਬ ਕਹਿੰਦੇ ਸੀ ਵੀ ਜੇ ਸੰਵਿਧਾਨ ਲਿਖਣ ਵਾਲੇ ਬੰਦੇ ਵਧੀਆ ਹੋਣ ਤੇ ਸੰਵਿਧਾਨ ਮਾੜਾ ਵੀ ਹੋਵੇ ਤਾਂ ਵੀ ਉਹ ਬਹੁਤ ਵਧੀਆ ਸਿੱਧ ਹੁੰਦਾ ਹੈ। ਜੇ ਸੰਵਿਧਾਨ ਲਿਖਣ ਵਾਲੇ ਬੰਦੇ ਵਧੀਆ ਹੋਣ ਤੇ ਥੱਲੇ ਲਾਗੂ ਕਰਨ ਵਾਲੇ ਮਾੜੇ ਹੋਣ ਤਾਂ ਉਹ ਮਾੜਾ ਹੀ ਪ੍ਰੂਵ ਹੁੰਦਾ ਹੈ। ਮੈਂ ਦੱਸਣਾ ਚਾਹੁੰਦਾ, ਅੱਜ ਗੱਲ ਕਰਨਾ ਮੈਂ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਦਾ, Right of Children for Free and Compulsory Education Act ਦੋ ਹਜ਼ਾਰ ਨੌਂ, ਜੋ ਪਾਰਲੀਮੈਂਟ ਵੱਲੋਂ ਪਾਸ ਹੋਣ ਉਪਰੰਤ ਇੱਕ ਚਾਰ ਦੋ ਹਜ਼ਾਰ ਦਸ ਚੋਂ ਪੂਰੇ ਭਾਰਤ ਵਿੱਚ ਲਾਗੂ ਹੋ ਗਿਆ, ਪਰੰਤੂ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿਹਦੇ ਵਿੱਚ ਅੱਜ ਤੱਕ ਇੱਕ ਵੀ ਬੱਚਾ ਦਾਖਲ ਨਹੀਂ ਹੋਇਆ। ਕਾਰਨ, ਉਸ ਸਮੇਂ ਜੋ ਬਾਦਲ ਗਵਰਨਮੈਂਟ ਸੀ, ਉਹਨੇ ਜਿਹੜੀ ਨੋਟੀਫਿਕੇਸ਼ਨ ਕੀਤੀ ਉਹ ਪਹਿਲਾਂ ਤਾਂ ਦੇਰੀ ਨਾਲ ਕੀਤੀ, ਜਦ ਕਿ ਜਦ ਇੱਕ ਚਾਰ ਦੋ ਹਜ਼ਾਰ ਦਸ ਤੋਂ ਲਾਗੂ ਹੈ, ਨੋਟੀਫਿਕੇਸ਼ਨ ਕੀਤੀ ਇੱਕ ਚਾਰ ਦੋ ਹਜ਼ਾਰ ਨੋਟੀਫਿਕੇਸ਼ਨ ਕੀਤੀ ਇੱਕ ਚਾਰ ਦੋ ਹਜ਼ਾਰ ਦਸ ਦਾ ਸੈਸ਼ਨ ਕੱਢਤਾ, ਇੱਕ ਚਾਰ ਦੋ ਹਜ਼ਾਰ ਗਿਆਰਾਂ ਦਾ ਕੱਢਤਾ ਤੇ ਨੋਟੀਫਿਕੇਸ਼ਨ ਕੀਤੀ ਦਸ ਦਸ ਦੋ ਹਜ਼ਾਰ ਗਿਆਰਾਂ ਨੂੰ। ਉਹਦੇ ਵਿੱਚ ਵੀ ਨੁਕਸ ਪਾਤਾ ਵੀ ਪਹਿਲਾਂ ਬੱਚਾ ਜਾਵੇ ਸਰਕਾਰੀ ਸਕੂਲ 'ਚ, ਜੇ ਸਰਕਾਰੀ ਸਕੂਲ 'ਚ ਸੀਟ ਨਹੀਂ ਮਿਲਦੀ ਫਿਰ ਐਨਓਸੀ ਲੈ ਕੇ ਫਿਰ ਪ੍ਰਾਈਵੇਟ ਸਕੂਲ 'ਚ ਜਾ ਸਕਦਾ ਹੈ। ਇਹ ਜਿਹੜਾ ਨੁਕਸ ਹੈ, ਇਹ ਸਟੇਟ ਗਵਰਨਮੈਂਟ ਨੂੰ ਪਾਉਣ ਦੀ ਕੋਈ ਅਧਿਕਾਰ ਨਹੀਂ ਹੈ, ਇਹ ਨਹੀਂ ਪਾ ਸਕਦੀ। ਉਹਨਾਂ ਨੇ ਤਾਂ ਉਹ ਹੂਬਹੂ ਜਿਹੜਾ ਐਕਟ ਹੈ ਲਾਗੂ ਕਰਨਾ ਸੀ। ਮੈਨੂੰ ਦੱਸੋ ਕਿ ਬਣਾ ਕੇ ਦਿਖਾਵੇ, ਜੇ ਬਣਾ ਦੇਗੀ ਤਾਂ ਸਰਕਾਰ ਅੱਜ ਹੀ ਡਿੱਗ ਜਾਏਗੀ, ਅੱਜ ਹੀ। ਪਰ ਮੈਨੂੰ ਦੱਸੋ, ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲਾਂ ਦੇ ਵਿੱਚ ਇਹ ਜਿਹੜਾ ਪਾਰਲੀਮੈਂਟ ਦਾ ਬਣਾਇਆ ਹੋਇਆ ਕਾਨੂੰਨ ਪੰਜਾਬ ਵਿੱਚ ਲਾਗੂ ਕਿਉਂ ਨਹੀਂ ਹੋਇਆ? ਕਿਆ ਇਹ ਭਾਰਤ ਦਾ ਹਿੱਸਾ ਨਹੀਂ ਹੈ? ਜਦ ਕਿ ਇਸ ਐਕਟ ਤਹਿਤ ਪ੍ਰਾਈਵੇਟ ਅਨਏਡਡ ਸਕੂਲਾਂ 'ਚ ਘੱਟੋ ਘੱਟ ਪੱਚੀ ਪਰਸੈਂਟ ਸੀਟਾਂ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਦੇਣੀਆਂ ਫ੍ਰੀ ਦੇਣੀਆਂ ਬਣਦੀਆਂ ਸੀ। ਤਿੰਨ ਸੌ ਬਹੱਤਰ ਸਕੂਲ ਤੁਹਾਡੇ ਮੋਹਾਲੀ ਜ਼ਿਲ੍ਹੇ 'ਚ ਹੈ ਤੇ ਲਗਭਗ ਪਚਾਨਵੇਂ ਸੌ ਪੂਰੇ ਪੰਜਾਬ ਵਿੱਚ ਹੈ। ਦਸ ਲੱਖ ਤੋਂ ਉੱਪਰ ਬੱਚਾ ਤੁਹਾਡਾ ਮਿਆਰੀ ਸਿੱਖਿਆ ਤੋਂ, ਪ੍ਰਾਈਵੇਟ ਅਨਏਡਡ ਸਕੂਲਾਂ ਦੀ ਮਿਆਰੀ ਸਿੱਖਿਆ ਤੋਂ ਵਾਂਝਾ ਰਹਿ ਗਿਆ। ਆਪਾਂ ਕਹਿੰਦੇ ਆ ਪੰਜਾਬੀ ਵੀ ਅਸੀਂ ਬਹੁਤ ਜੁਝਾਰੂ ਹਾਂ, ਅਸੀਂ ਨਹੀਂ ਕੋਈ ਕਿਸੇ ਦੀ ਪਰਵਾਹ ਕਰਦੇ, ਅਸੀਂ ਨਹੀਂ ਜਾਤੀ ਸਹਿੰਦੇ। ਫਿਰ ਤੁਹਾਡੇ ਬੱਚਿਆਂ ਨਾਲ ਇੰਨੀ ਵੱਡੀ ਜ਼ਿਆਦਤੀ ਹੋ ਗਈ, ਤੁਸੀਂ ਕਿਵੇਂ ਚੁੱਪ ਬੈਠੇ ਹੋ? ਕੱਲ ਨੂੰ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਓਗੇ, ਪੂਰੇ ਦੁਨੀਆ 'ਚ ਮਨਾਉਣਗੇ, ਅਸੀਂ ਪੰਜਾਬੀ ਵੀ ਮਨਾਉਂਗੇ। ਅਸੀਂ ਗੱਲਾਂ ਬਹੁਤ ਕਰਦੇ ਆਂ, ਜੈ ਭੀਮ ਜੈ ਭਾਰਤ ਵੀ ਕਹਿੰਦੇ ਆਂ, ਪਰ ਭੀਮ ਸਾਹਿਬ ਦੀ ਗੱਲ ਨੂੰ ਨਹੀਂ ਮੰਨਦੇ। ਉਹਨਾਂ ਨੇ ਕਿਹਾ ਸੀ, ਐਜੂਕੇਟ ਐਜੂਕੇਸ਼ਨ ਪਰ ਹੀ ਆਪਾਂ ਨਹੀਂ ਕਰ ਰਹੇ। ਜਦੋਂ ਕਿ ਪਾਰਲੀਮੈਂਟ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਕਾਂਗਰਸ ਗਵਰਨਮੈਂਟ ਨੇ ਐਕਟ ਬਣਾਤਾ ਤੇ ਬਾਦਲ ਗਵਰਨਮੈਂਟ ਨੇ, ਅਕਾਲੀ ਦਲ ਗਵਰਨਮੈਂਟ ਨੇ ਨੁਕਸ ਪਾਤਾ, ਫਿਰ ਕਾਂਗਰਸ ਗਵਰਨਮੈਂਟ ਆਈ, ਪਰ ਕਾਂਗਰਸ ਗਵਰਨਮੈਂਟ ਵੀ ਕਾਂਗਰਸ ਦਾ ਹੀ ਬਣਾਇਆ ਹੈ ਕਾਨੂੰਨ ਲਾਗੂ ਨਹੀਂ ਕਰ ਪਾਈ। ਦੋ ਹਜ਼ਾਰ ਸਤਾਰਾਂ ਦੇ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ, ਲੁਧਿਆਣੇ ਇਲੈਕਸ਼ਨਾਂ ਤੋਂ ਪਹਿਲਾਂ ਦਲਿਤ ਕਨਕਲੇਵ ਹੋਈ ਸੀ, ਹਿੰਦੁਸਤਾਨ ਟਾਈਮ ਵਿੱਚ ਖਬਰ ਲੱਗੀ ਹੈ। ਉਹਦੇ ਵਿੱਚ ਚਰਨਜੀਤ ਚੰਨੀ, ਅੰਬਿਕਾ ਸੋਨੀ, ਮਨਪ੍ਰੀਤ ਬਾਦਲ, ਕੈਪਟਨ ਅਮਰਿੰਦਰ ਸਿੰਘ ਸਾਰਿਆਂ ਦੀ ਸਟੇਟਮੈਂਟ ਹੈ ਵੀ ਜੇ ਸਾਡੀ ਗਵਰਨਮੈਂਟ ਕਾਂਗਰਸ ਆ ਗਈ ਪੰਜਾਬ 'ਚ, ਅਸੀਂ ਇਹ ਲਾਗੂ ਕਰ ਦਾਂਗੇ। ਗਵਰਨਮੈਂਟ ਵੀ ਆ ਗਈ, ਫਿਰ ਵੀ ਕੁਝ ਨਹੀਂ ਕਿਹਾ। ਹੁਣ ਆਪਾਂ ਭਗਵੰਤ ਮਾਨ ਸਾਹਿਬ, ਜਿਹੜੀ ਤੁਹਾਡੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਇਹ ਸਿੱਖਿਆ ਤੇ ਸਿਹਤ ਦੇ ਮੁੱਦੇ ਪਰ ਆਈ ਸੀ ਤੇ ਸਿੱਖਿਆ, ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲਾਂ ਕਰਦੇ ਹੋ, ਤੁਸੀਂ ਵੀਹ ਫੇਲ ਹੋ ਗਏ ਇਸ ਬੱਚਿਆਂ ਨੂੰ ਦਾਖਲ ਕਰਨ ਦੇ ਵਿੱਚ, ਜਦ ਕਿ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਕੇਸ ਪਾਤਾ, ਜਾਂ ਸਾਡੀ ਕਿਸੇ ਨੇ ਨਹੀਂ ਸੁਣੀ, ਕੇਸ ਪਾਤਾ ਤੇ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਦੇ ਆਰਡਰ ਵੀ ਆ ਗਏ, ਤੁਸੀਂ ਫਿਰ ਵੀ ਚੁੱਪ ਰਹੇ। ਤੁਸੀਂ ਮਹੀਨਾ ਦੇ ਉੱਪਰ ਲਾਤਾ ਨੋਟੀਫਿਕੇਸ਼ਨ ਇਸ਼ੂ ਕਰਨ ਨੂੰ, ਜਿਹੜਾ ਕਿ ਦੋ ਘੰਟੇ ਦਾ ਕੰਮ ਹੈ, ਇੱਕ ਦਿਨ ਦਾ ਕੰਮ ਹੈ, ਦੋ ਦਿਨ ਦਾ ਕੰਮ ਹੈ। ਤੁਹਾਨੂੰ ਪਤਾ ਸੀ ਵੀ ਦਾਖਲੇ ਹੋ ਰਹੇ ਹੈ, ਪ੍ਰਾਈਵੇਟ ਸਕੂਲ ਦਾਖਲੇ ਕਰ ਲੈਣ, ਮਹੀਨਾ ਤੁਸੀਂ ਚੁੱਪ ਰਹੇ ਹੋ। ਤੁਸੀਂ ਦੋ ਕੋਈ ਜਵਾਬ ਦੇ ਸਕਦੇ ਹੋ? ਤੁਸੀਂ ਨਹੀਂ ਦੇ ਸਕਦੇ। ਪਹਿਲੀ ਅਪ੍ਰੈਲ ਨੂੰ ਕਲਾਸਾਂ ਸ਼ੁਰੂ ਹੋ ਗਈਆਂ, ਪਰ ਹਾਲ ਤੱਕ ਕੋਈ ਬੱਚਾ ਵੀ ਪ੍ਰਾਈਵੇਟ ਸਕੂਲ 'ਚ ਦਾਖਲਾ ਨਹੀਂ ਹੋਇਆ। ਜ਼ਿਲ੍ਹਾ ਸਿੱਖਿਆ ਅਫਸਰ ਵੀ ਕੁਛ ਨਹੀਂ ਕਰ ਰਹੇ। ਪ੍ਰਾਈਵੇਟ ਸਕੂਲ ਕਹਿੰਦੇ ਵੀ ਸਾਡੇ ਕੋਲ ਤਾਂ ਆਰਡਰ ਹੀ ਨਹੀਂ ਆ ਰਹੇ, ਬੱਚੇ ਜਾ ਰਹੇ ਹੈ, ਉਹ ਆਲੇ ਦੁਆਲੇ ਘੁੰਮ ਰਹੇ ਹੈ ਵਿਚਾਰੇ, ਹਾਲ ਤੱਕ ਕੋਈ ਬੱਚਾ ਦਾਖਲ ਨਹੀਂ ਹੋਇਆ। ਮੈਨੂੰ ਦੱਸੋ, ਇਹ ਜਦੋਂ ਇਹਨਾਂ ਸਕੂਲਾਂ ਨੇ ਮਾਨਤਾ ਲਿੱਤੀ ਹੈ ਤੇ ਇਹਨਾਂ ਨੇ ਲਿਖ ਕੇ ਦਿੱਤਾ ਫਾਰਮ ਵਨ ਦੇ ਵਿੱਚ ਵੀ ਅਸੀਂ ਪੱਚੀ ਪਰਸੈਂਟ ਬੱਚੇ ਦਾਖਲ ਕਰੂੰਗੇ, ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਇਹ ਇਹਨਾਂ ਨੂੰ ਰੈਕੋਗਨੀਸ਼ਨ ਸਰਟੀਫਿਕੇਟ ਦਿੱਤਾ, ਮਾਨਤਾ ਦਾ ਸਰਟੀਫਿਕੇਟ ਦਿੱਤਾ। ਉਹਦੇ ਵਿੱਚ ਕੰਡੀਸ਼ਨ ਲਾਹੋ ਸਰਟੀਫਿਕੇਟ, ਉਹ 'ਚ ਕੰਡੀਸ਼ਨਾਂ ਹੋਰ ਵੀ ਹੈ। ਇੱਕ ਕੰਡੀਸ਼ਨ ਇਹ ਲਾਈ ਹੈ ਵੀ ਤੁਸੀਂ ਘੱਟੋ ਘੱਟ ਪੱਚੀ ਪਰਸੈਂਟ ਸੀਟਾਂ ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚਿਆਂ ਨੂੰ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਦਾਖਲ ਕਰਨੀ ਹੈ। ਸ਼ਰਤ ਲਾਤੀ, ਚੈੱਕ ਕਿਹਨੇ ਕਰਨੀ ਸੀ? ਜਿਹਨੇ ਸ਼ਰਤ ਲਾਈ ਹੈ ਜਾਂ ਐਜੂਕੇਸ਼ਨ ਮਹਿਕਮਾ ਚੈੱਕ ਕਰਦਾ? ਸਭ ਰਲੇ ਮਿਲੇ ਹੋਏ ਹੈ, ਵਿੱਚੇ ਪ੍ਰਾਈਵੇਟ ਸਕੂਲ ਆ ਗਏ, ਵਿੱਚੇ ਅਧਿਕਾਰੀ ਆ ਗਏ, ਵਿੱਚੇ ਪਾਰਟੀ ਆ ਗਈਆਂ, ਪੋਲੀਟੀਕਲ ਪਾਰਟੀਆਂ। ਮੈਂ ਮੈਨੂੰ ਕੋਈ ਝਿਜਕ ਨਹੀਂ, ਮੈਂ ਸਾਰੀਆਂ ਰਲੀਆਂ ਮਿਲੀਆਂ ਤਾਂ ਹੀ ਨਹੀਂ ਬੋਲਦੀਆਂ। ਸੋ ਵੀਰੋ, ਦਸ ਲੱਖ ਬੱਚਿਆਂ ਦਾ ਕਾਰਨ ਹੋ ਗਿਆ। ਹੁਣ ਪ੍ਰੀ ਨਰਸਰੀ ਵਿੱਚ ਘੱਟ ਤੋਂ ਘੱਟ ਸੱਤਰ ਤੋਂ ਲੈ ਕੇ ਅੱਸੀ ਹਜ਼ਾਰ ਬੱਚਾ ਦਾਖਲ ਹੁੰਦਾ ਪੰਜਾਬ ਦੇ ਵਿੱਚ, ਜਿਹੜਾ ਪਿਛਲੇ ਸਾਲ ਹੋਇਆ, ਇਹ ਪਿਛਲੇ ਦੂਸਰੀ ਚ ਹੈ ਬੱਚਾ, ਚੌਥੀ ਚ ਹੈ, ਪੰਜਵੀਂ ਚ ਹੈ, ਸੱਤਵੀਂ ਚ ਹੈ, ਉਹਨਾਂ ਦਾ ਵੀ ਅਧਿਕਾਰ ਸੀ ਇਹ ਫੰਡਾਮੈਂਟਲ ਰਾਈਟ। ਚੁੱਪ ਰਹੇ ਹੈ ਤੇ ਨਾ ਕੋਈ ਫਾਈਨ ਲਾਇਆ। ਫਾਈਨ ਪਤਾ ਕਿੰਨਾ ਹੈ? ਤੁਸੀਂ ਹੈਰਾਨ ਹੋ ਜਾਓਗੇ। ਪਹਿਲਾਂ ਹੈ ਇੱਕ ਲੱਖ ਰੁਪਏ ਤੱਕ, ਉਸ ਤੋਂ ਬਾਅਦ ਦਸ ਹਜ਼ਾਰ ਰੁਪਇਆ ਰੋਜ਼ ਦਾ ਫਾਈਨ ਹੈ।
ਭਗਵੰਤ ਮਾਨ ਸਾਹਿਬ, ਸਾਡਾ ਕਿਸੇ ਦਾ ਬਿਜਲੀ ਬਿੱਲ ਲੇਟ ਹੋ ਜਾਵੇ, ਭਾਵੇਂ ਦਸ ਹਜ਼ਾਰ ਸੌਰੀ ਦਸ ਰੁਪਏ ਫਾਈਨ ਹੋਵੇ, ਭਾਵੇਂ ਪੰਜਾਹ ਰੁਪਏ ਫਾਈਨ ਹੋਵੇ, ਕੋਈ ਮਾਫ ਕਰਦਾ? ਉਹ ਇੱਕ ਦਿਨ ਦਾ ਇੱਕ ਸਕੂਲ ਨੂੰ ਕਿਵੇਂ ਤੁਸੀਂ ਮਾਫ ਕਰਦੇ ਹੋ? ਦਸ ਹਜ਼ਾਰ ਰੁਪਇਆ ਰੋਜ਼ ਦਾ ਫਾਈਨ ਜਿੱਦਣ ਦਿਨ ਚੜ ਗਿਆ, ਦਸ ਹਜ਼ਾਰ ਰੁਪਇਆ ਇੱਕ ਸਕੂਲ ਨੂੰ ਪੈ ਗਿਆ। ਇਹ ਵੀ ਐਕਟ ਦੇ ਵਿੱਚ ਲਿਖਿਆ ਹੈ। ਗੱਲਾਂ ਹੋਰ ਵੀ ਬਹੁਤ ਗੱਲ ਕਰਨ ਵਾਲੀਆਂ। ਜੇਕਰ ਹੁਣ ਵੀ ਦਾਖਲੇ ਨਾ ਹੋਏ ਪ੍ਰਾਈਵੇਟ ਸਕੂਲਾਂ 'ਚ, ਜਿਵੇਂ ਸਾਰੇ ਚੁੱਪਤਾਰੀ ਬੈਠੇ ਹੋ, ਉਹ ਜਦੋਂ ਤੁਸੀਂ ਵੋਟਾਂ 'ਚ ਲੈਣੀਆਂ ਹੁੰਦੀਆਂ, ਤੁਸੀਂ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਜਾਂਦੇ ਹੋ, ਐਮ ਐਲ ਏ ਸਾਹਿਬ ਜਾਂਦੇ ਆ, ਪੰਚ ਸਰਪੰਚ ਜਾਂਦੇ ਆ, ਐਮ ਸੀ ਜਾਂਦੇ ਆ, ਉਹ ਹੁਣ ਕਿਉਂ ਨਹੀਂ ਗਰੀਬਾਂ ਦੇ ਹੱਥ ਫੜਦੇ? ਗਰੀਬ ਬੱਚਿਆਂ ਨੂੰ ਪੜ੍ਹਾਓ, ਫਾਰਮ ਭਰਾਓ, ਦਾਖਲੇ ਕਰਾਓ, ਨਹੀਂ ਤਾਂ ਅਸੀਂ ਨਹੀਂ ਹਟਣਾ, ਅਸੀਂ ਤਾਂ ਲੱਗੇ ਰਹਿਣਾ, ਅਸੀਂ ਤਾਂ ਧਰਨਾ ਵੀ ਲਾਉਂਗੇ, ਤੁਹਾਨੂੰ ਬਦਨਾਮ ਕਰਾਂਗੇ, ਸਾਰਿਆਂ ਨੂੰ ਦੱਸਾਂਗੇ ਤੁਹਾਨੂੰ ਵੀ ਤੁਸੀਂ ਵੋਟਾਂ ਕਿਵੇਂ ਲੈਂਦੇ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ ਸਾਡਾ ਪਿਛਲੇ ਡੇਢ ਸਾਲ ਤੋਂ ਲਗਭਗ ਇੱਥੇ ਚੱਲ ਰਿਹਾ ਸੱਤ ਵਜੇ ਦੀਆਂ ਲਾਈਟਾਂ ਕੋਲ, ਤੇ ਕੱਲ ਨੂੰ ਇੱਕ ਰੈਵਰ ਜੋ ਸਾਡਾ ਰੈਵਰ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਸਾਰੇ ਸਲਾਹ ਮਸ਼ਵਰਾ ਕੀਤਾ, ਮੀਟਿੰਗ ਹੋਈ। ਉਸ ਤੋਂ ਬਾਅਦ ਸਾਡਾ ਜਿਹੜਾ ਭਖਵਾਂ ਮੁੱਦਾ ਅੱਜ ਦਾ, ਜਿਵੇਂ ਸਾਥੀ ਕਿਰਪਾਲ ਸਿੰਘ ਜੀ ਨੇ ਦੱਸਿਆ, ਪ੍ਰੋਫੈਸਰ ਆਪਣਾ ਪ੍ਰਿੰਸੀਪਲ ਸਰਬਜੀਤ ਸਿੰਘ ਜੀ, ਹੋਰ ਸਾਡੇ ਸਾਰੇ ਸਾਥੀ ਜਿਹੜੇ ਬਹੁਤ ਲੰਬੇ ਚਿਰ ਤੋਂ ਲੜਾਈ ਲੜ ਰਹੇ ਨੇ। ਦੋ ਹਜ਼ਾਰ ਨੌਂ ਐਕਟ ਜਿਹੜਾ ਹੈਗਾ, ਸਿੱਖਿਆ ਅਧਿਕਾਰ ਐਕਟ ਦੋ ਹਜ਼ਾਰ ਨੌਂ, ਇਹਦੇ ਲੜਾਈ ਜਿਹੜੇ ਵੱਖ-ਵੱਖ ਖੇਤਰਾਂ 'ਚ ਲੜੀ ਜਾ ਰਹੀ ਸੀ। ਜਿਵੇਂ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜਾ ਇੰਡੀਆ ਜਾਂ ਭਾਰਤ ਹੈ ਉਹ ਸਾਰੀ ਸਟੇਟਾਂ 'ਚ ਲਾਗੂ ਹੋ ਗਿਆ ਦੋ ਹਜ਼ਾਰ ਨੌਂ ਤੋਂ ਬਾਅਦ। ਕੱਲਾ ਹੀ ਕੱਲਾ ਸੂਬਾ ਜਿਹੜਾ ਪੰਜਾਬ, ਜਿੱਥੇ ਪੰਦਰਾਂ ਸਾਲ ਬੀਤ ਗਏ ਇਸ ਐਕਟ ਤੋਂ ਵਾਂਝੇ ਜਿਹੜੇ ਗਰੀਬ ਵਰਗ ਦੇ ਬੱਚੇ ਬੱਚੇ ਨੇ, ਸਾਡੇ ਬੱਚੇ ਨੇ, ਬੱਚੀਆਂ ਨੇ, ਤੇ ਉਹ ਜਿਹੜੇ ਹੈ ਵਾਂਝੇ ਰਹਿ ਜਾਣ। ਤਾਂ ਇਹ ਸਿਰਫ ਤਾਂ ਸਿਰਫ ਸਰਕਾਰਾਂ, ਜੇ ਅਕਾਲੀ ਦਲ ਦੀ ਹੋਏ, ਕਾਂਗਰਸ ਦੀ ਹੋਏ, ਆਪ ਦੀ ਹੋਏ, ਇਹ ਸਿਰਫ ਸਾਨੂੰ ਭਿਖਾਰੀ ਬਣਾਇਆ ਵਾ ਆਟਾ ਦਾਲ ਦੇ ਕੇ। ਤਾਂ ਕਿ ਅਸੀਂ ਕਹਿੰਦੇ ਬੱਚਿਆਂ ਨੂੰ, ਜਿਵੇਂ ਸਰਕਾਰਾਂ ਆਈਆਂ ਸੀ, ਹਰ ਇੱਕ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ ਹੈਲਥ ਸਿਸਟਮ ਠੀਕ ਕਰਨ ਦੀ, ਪੜ੍ਹਾਈ ਸਿਸਟਮ ਠੀਕ ਕਰਨ ਦੀ, ਪਰ ਲੇਕਿਨ ਉਹ ਉਸੇ ਦਿਨ ਹੁੰਦੇ ਆ ਜਦੋਂ ਜਿੱਤ ਜਾਂਦੇ, ਕੁਰਸੀਆਂ ਦਾ ਆਨੰਦ ਮਾਣਦੇ, ਫਿਰ ਤੋਂ ਬਾਅਦ ਇਹ ਭੁੱਲ ਜਾਂਦੇ ਸਾਰਾ ਕੁਝ। ਤੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਕੋਸਦੇ ਹਾਂ ਜਿਹੜਾ ਸਾਡਾ ਇੱਕ ਸੌ ਬਿਆਲੀ ਐਮਪੀ ਲੋਕ ਸਭਾ 'ਚ ਅੱਖਾਂ ਬੰਨ ਕੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਕਾਲੀਆਂ ਪੱਟੀਆਂ ਮੂੰਹ ਤੇ ਬੰਨ ਕੇ ਬੋਲਦਾ ਨਹੀਂ। ਜੋ ਅਸੀਂ ਅੱਜ ਇੱਥੇ ਗੱਲ ਕਰ ਰਹੇ ਹਾਂ, ਉਹਨਾਂ ਦੀ ਲੋਕ ਸਭਾ 'ਚ ਗੱਲ ਕਰਨ ਦੀ ਇਹ ਜਿਹੜੀ ਹੈਗੀ ਡਿਊਟੀ ਬਣਦੀ ਹੈ। ਦੂਜੇ ਸਾਡੇ ਪੈਂਤੀ ਚਾਲੀ ਐਮਐਲਏ ਇੱਥੇ ਵਿਧਾਨ ਸਭਾ 'ਚ ਬੈਠੇ ਨੇ ਪੰਜਾਬ 'ਚ, ਉਹ ਕੋਈ ਗੱਲ ਕਿਸੇ ਗਰੀਬ ਵਰਗ ਦੇ ਬੱਚੇ ਦੀ ਨਹੀਂ ਕਰਦਾ, ਤਾਂ ਕਿ ਉਹਨਾਂ ਕੋਲੇ ਬਥੇਰਾ ਪੈਸਾ ਸਰਮਾਇਆ ਲੁੱਟਿਆ ਹੋਇਆ ਹੈ ਤੇ ਅੱਗੇ ਨੂੰ ਵੀ ਉਹ ਲੁੱਟ ਰਹੇ ਨੇ, ਤਾਂ ਕਰਕੇ ਉਹਨਾਂ ਨੂੰ ਕਿਸੇ ਦੀ ਸਾਰ ਨਹੀਂ ਹੈ। ਜੇਕਰ ਸਾਰ ਲਵੇਗਾ ਤਾਂ ਗਰੀਬੇ ਕੋਈ ਗਰੀਬ ਬੱਚਿਆਂ ਦੀ ਸਾਰ ਲੈ ਰਹੇਗਾ। ਇਸ ਕਰਕੇ ਅਸੀਂ ਸਾਰਾ ਜਿਹੜਾ ਹੈਗਾ ਅੱਜ ਕਹਿ ਰਹੇ ਨੇ, ਜ਼ੋਰਦਾਰ ਕਹਿ ਰਹੇ ਨੇ ਵੀ ਜਿਹੜਾ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੋਏ ਨੇ, ਆਰਡਰ ਹੋਏ ਨੇ, ਜਿਨ੍ਹਾਂ ਦੇ ਅਸੀਂ ਆ ਇੱਕ ਹਫ਼ਤਾ ਪਹਿਲਾਂ ਇੱਥੇ ਡਾਇਰੈਕਟਰ ਐਜੂਕੇਸ਼ਨ ਨੂੰ ਤੇ ਸੈਕਟਰੀ ਡਾਇਰੈਕਟਰ ਨੂੰ ਐਲੀਮੈਂਟਰੀ ਨੂੰ, ਸਾਰੇ ਡਾਇਰੈਕਟਰ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਪਰ ਉੱਥੇ ਜਿਹੜਾ ਐਜੂਕੇਸ਼ਨ ਬੋਰਡ 'ਚ ਡੀਪੀਆਈ ਦਫ਼ਤਰ 'ਚ ਕਬੂਤਰ ਬੋਲ ਰਹੇ ਨੇ, ਕੋਈ ਵੀ ਸਾਡਾ ਮੰਗ ਪੱਤਰ ਲੈਣ ਵਾਲਾ ਵੀ ਨਹੀਂ ਸੀ। ਤਾਂ ਕਿ ਅਸੀਂ ਸਾਰਾ ਹੀ ਉਸ ਦਿਨ ਪ੍ਰੈਸ ਰਾਹੀਂ ਦੱਸਿਆ ਵੀ ਹੈ ਵੀ ਜਦੋਂ ਇੱਥੇ ਕੋਈ ਮੰਗ ਪੱਤਰ ਲੈਣ ਵਾਲਾ ਨਹੀਂ, ਸਾਡੀ ਸੁਣਨੇ ਵਾਲਾ ਕੋਈ ਨਹੀਂ, ਥੱਲੇ ਸਕੂਲਾਂ 'ਚ ਕੀ ਹਾਲ ਹੁੰਦਾ ਹੋਊਗਾ। ਜੋ ਤੁਸੀਂ ਹਕੀਕਤ ਦੇ ਰਹੇ, ਕਹਿਣੀ ਤੇ ਕਰਨੀ 'ਚ ਇੱਕ ਬਹੁਤ ਫਰਕ ਹੈ। ਆਹ ਹਾਥੀ ਦੇ ਦੰਦ ਜਿਵੇਂ ਕਹਿ ਲੈਂਦੇ, ਉਹ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ ਨੇ। ਅੱਜ ਸਰਕਾਰਾਂ ਆ ਰਹੀਆਂ ਨੇ ਵਿੱਦਿਆ ਦੇ ਨਾਂ ਤੇ, ਅੱਜ ਸਰਕਾਰਾਂ ਚੱਲ ਰਹੀਆਂ ਨੇ ਹੈਲਥ ਦੇ ਨਾਂ ਤੇ, ਪਰ ਲੇਕਿਨ ਜੇ ਗਰਾਊਂਡ ਤੇ ਦੇਖੀਏ ਤਾਂ ਕੋਈ, ਚਾਹੇ ਉਹ ਹਸਪੀਟਲਾਂ ਦੀ ਅੱਜ ਹਾਲਤ ਦੇਖ ਲਓ, ਹਸਪੀਟਲਾਂ 'ਚ ਕੀ ਹਾਲਤ ਹੋਈ ਪਈ ਹੈ, ਸਕੂਲਾਂ 'ਚ ਕੀ ਹਾਲਤ ਹੋਈ ਪਈ ਹੈ, ਜਿੱਥੇ ਹਰ ਰੋਜ਼ ਅਸੀਂ ਖਬਰਾਂ ਦੇਖਦੇ ਨੇ ਤਿੰਨ ਤਿੰਨ ਟੀਚਰ ਹੈ ਜਿਹੜਾ ਪੰਜ ਪੰਜ ਚਾਰ ਚਾਰ ਸੌ ਬੱਚਾ ਹੈ। ਚਾਹੇ ਗੱਲ ਉਹ ਕੁੰਬੜਾ ਸਕੂਲ ਦੀ ਕਰ ਲਈ, ਅਸੀਂ ਬਹੁਤ ਵੱਡੀ ਜਿਹੜੀ ਲੜਾਈ ਲੜ ਰਹੇ ਹਾਂ ਸਕੂਲ ਦੀ, ਕੋਈ ਐਮਐਲਏ, ਕੋਈ ਮੰਤਰੀ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਮਿਲ ਮਿਲ ਕੇ ਵੀ ਥੱਕ ਚੁੱਕੇ ਵੀ ਸਕੂਲਾਂ ਦੀ ਹੋਂਦ ਨੂੰ ਬਚਾਓ, ਇਹ ਬੱਚਿਆਂ ਦੀ ਪੜ੍ਹਾਈ ਨੂੰ ਬਚਾਓ, ਪਰ ਸਰਕਾਰਾਂ ਜਿਹੜੀਆਂ ਅੱਖਾਂ ਤੋਂ ਅੰਨੀਆਂ, ਕੰਨਾਂ ਤੋਂ ਬੋਲੀਆਂ ਹੋ ਗਈਆਂ, ਜਿਹੜੀਆਂ ਸਾਡੀ ਸੁਣਦੇ ਨਹੀਂ। ਅੱਜ ਇਸੇ ਵਿਸ਼ੇ ਤੇ ਅਸੀਂ ਜਿਹੜਾ ਇਸ ਐਕਟ ਦੇ ਅਧੀਨ ਜਿਹੜੀ ਗੱਲ ਕਰ ਰਹੇ ਹਾਂ, ਜੇਕਰ ਸਾਨੂੰ ਨਾ ਇਹ ਸਰਕਾਰਾਂ ਨੇ ਲਾਗੂ ਕੀਤਾ, ਇਹ ਨਾ ਹੋ ਸਕੇ ਵੀ ਸਾਨੂੰ ਫੇਰ ਵੀ ਦੋ ਚਾਰ ਮਹੀਨੇ ਉਡੀਕ ਕਰਕੇ ਇਸ ਸਰਕਾਰ ਦੇ ਖਿਲਾਫ ਕੰਟੈਂਪਟ ਦਾਇਰ ਕਰਨੀ ਪਵੇ, ਤਾਂ ਕਿ ਹਾਈ ਕੋਰਟ ਦੇ ਜਿਹੜੇ ਆਗੂ ਨਾ ਜਿਹੜੇ ਹੁਕਮ ਜੇ ਲਾਗੂ ਹੋਏ ਤਾਂ ਅਸੀਂ ਆਰਟੀਆਈ 'ਚ ਰਿਕਾਰਡ ਵੀ ਲਵਾਂਗੇ, ਕਿੰਨੇ ਜਿਹੜੀਆਂ ਨਵੀਆਂ ਐਡਮਿਸ਼ਨਾਂ ਹੋਈਆਂ, ਕਿੰਨੇ ਸਕੂਲਾਂ ਨੇ ਭਰਤੀ ਕਰੇ ਬੱਚੇ। ਜੇਕਰ ਨਹੀਂ ਕਰਦੇ ਤਾਂ ਇਹਦੇ ਖਿਲਾਫ ਅਸੀਂ ਇਹ ਜਿਹੜੇ ਹਾਈ ਕੋਰਟ ਦੇ ਆਰਡਰ ਹੈ, ਇਹਨਾਂ ਨੂੰ ਕੰਡੈਮਡ ਦੀ ਤਿਆਰੀ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬਨਵਾਰੀ ਲਾਲ ਅੱਜ ਰਿਜ਼ਰਵੇਸ਼ਨ ਚੋਰ ਮੋਰਚੇ ਜੋ ਕਿ ਪਿਛਲੇ ਦੋ ਸਾਲਾਂ ਤੋਂ ਲੱਗਾ, ਮੈਂ ਉੱਥੋਂ ਬੋਲ ਰਿਹਾ। ਅੱਜ ਸਾਡੇ ਕੋਲ ਰਾਈਟ ਟੂ ਐਜੂਕੇਸ਼ਨ ਨੂੰ ਪੂਰਨ ਰੂਪ ਤੇ ਲਾਗੂ ਕਰਾਉਣ ਵਾਸਤੇ ਸੱਜਣ ਆਏ ਨੇ ਔਰ ਉਹਨਾਂ ਨੇ ਦੱਸਿਆ ਕਿ ਪ- ਸਾਰੀਆਂ ਸਟੇਟਾਂ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਲਾਗੂ ਹੋ ਚੁੱਕਾ, ਪਰ ਪੰਜਾਬ ਦੇ ਵਿੱਚ ਇਹ ਲਾਗੂ ਨਹੀਂ ਹੋਇਆ, ਜਦੋਂ ਕਿ ਅਨੁਸੂਚਿਤ ਜਾਤੀ ਕਮਿਸ਼ਨ ਚੰਡੀਗੜ੍ਹ ਨੇ ਵੀ ਇਸ ਨੂੰ ਪ੍ਰਵਾਨਗੀ ਦਿੱਤੀ ਹੈ, ਪਰ ਦਿੱਲੀ ਨੇ, ਪਰ ਕੋਈ ਵੀ ਜਿਹੜੀ ਸਰਕਾਰ ਆ ਪੰਜਾਬ ਦੀ ਉਸ ਨੂੰ ਲਾਗੂ ਨਹੀਂ ਕਰ ਰਹੀ। ਕਮਿਸ਼ਨ ਤੇ ਇੱਥੋਂ ਤੱਕ ਦੇ ਚਿੱਟੇ ਹਾਥੀ ਬਣ ਚੁੱਕੇ ਨੇ ਕਿ ਕੋਈ ਵੀ ਆਰਡਰ ਜਿਹੜਾ ਵਾ ਉਹਨਾਂ ਦਾ ਕੋਈ ਵੀ ਮਹਿਕਮਾ ਮੰਨਣ ਨੂੰ ਤਿਆਰ ਨਹੀਂ, ਜਿਸ ਦੀਆਂ ਕਈ ਉਦਾਹਰਨਾਂ ਜਿਹੜੀਆਂ ਨੇ ਚੌਦਾਂ ਅਕਤੂਬਰ ਚੌਦਾਂ ਨਵੰਬਰ ਨੂੰ ਜਾਂ ਕੱਲ੍ਹ ਚੌਦਾਂ ਅਪ੍ਰੈਲ ਬਾਬਾ ਸਾਹਿਬ ਦੇ ਜਨਮ ਦਿਨ ਤੇ ਦੱਸੀਆਂ ਜਾਣਗੀਆਂ। ਔਰ ਮੈਂ ਇਹ ਐਜੂਕੇਸ਼ਨ ਬਾਰੇ ਦੱਸਣਾ ਚਾਹੁੰਦਾ, ਕਿਉਂਕਿ ਮੈਂ ਐਜੂਕੇਸ਼ਨ ਦੇ ਨਾਲ ਹੀ ਸੰਬੰਧ ਮਾਸਟਰ ਹਾਂ। ਐਜੂਕੇਸ਼ਨ ਇੱਕ ਇਹੋ ਜਿਹਾ ਕਿੱਤਾ ਵਾ ਜਿਹੜਾ ਸਿੱਧਾ ਤੇ ਸਿੱਧਾ ਸਿਆਸਤ ਨਾਲ ਨਾਲ ਜੁੜਦਾ। ਜੇਕਰ ਲੋਕ ਪੜ੍ਹ ਲਿਖ ਜਾਣਗੇ, ਉਹ ਆਪਣੇ ਅਧਿਕਾਰਾਂ ਤੋਂ ਲਾਗੂ ਹੋ ਜ- ਅਹ ਆਪਣੇ ਅਧਿਕਾਰਾਂ ਤੋਂ ਜਾਣੂ ਹੋ ਜਾਣਗੇ। ਜੇ ਅਧਿਕਾਰ ਉਹ ਜਿਹੜੇ ਨੇ ਉਹਨਾਂ ਨੂੰ ਪਤਾ ਕਿੱਥੋਂ ਲਏ ਜਾਂਦੇ ਨੇ, ਜਿਹੜੇ ਅਧਿਕਾਰ ਨੇ ਜੇ ਇਨ ਬਿਨ ਲਾਗੂ ਕਰਾਉਣੇ ਤੇ ਆਪਣੀਆਂ ਸਰਕਾਰਾਂ ਬਣਾਉਣੀਆਂ ਪੈਣਗੀਆਂ। ਉਹ ਸਰਕਾਰਾਂ ਬਣਨਗੀਆਂ ਜਦੋਂ ਗਰੀਬਾਂ ਦੀਆਂ, ਤੇ ਜਿਹੜੀਆਂ ਵੀ ਸੁੱਖ ਸਹੂਲਤਾਂ ਆਉਂਦੀਆਂ ਨੇ ਉਹ ਲਾਗੂ ਕਰਨਗੇ। ਔਰ ਜੇਕਰ ਇਸ ਦੇਸ਼ ਦੇ ਵਿੱਚ ਐਸ ਸੀ ਬੀ ਸੀ ਦੀਆਂ ਸਰਕਾਰਾਂ ਬਣੀਆਂ ਹੁੰਦੀਆਂ ਤੇ ਅੱਜ ਜਿਹੜਾ ਜਿਹੜਾ ਇਹ ਦੇਸ਼ ਹੀ ਸੋਨੇ ਦੀ ਚਿੜੀਆ ਹੋਣਾ। ਪਰ ਕੋਈ ਵੀ ਸਰਕਾਰ ਜਿਹੜੀ ਆ ਐਜੂਕੇਸ਼ਨ ਜਿਹੜੀ ਆ ਚੰਗੀ ਤਰ੍ਹਾਂ ਦੇਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਜੇ ਇਹ ਲੋਕ ਪੜ੍ਹ ਲਿਖ ਗਏ ਤੇ ਸਾਡੀ ਕੁਰਸੀ ਨੂੰ ਹੱਥ ਪਾਉਣਗੇ। ਇਸ ਲਈ ਇਹ ਐਜੂਕੇਸ਼ਨ ਸਿਰਫ ਕਹਿਣ ਨੂੰ ਹੈ, ਪਰ ਇਹ ਚੰਗੀ ਐਜੂਕੇਸ਼ਨ ਦੇਵਾਂਗੇ। ਇਹ ਚੰਗੀ ਐਜੂਕੇਸ਼ਨ ਨਹੀਂ ਦਿੰਦੇ, ਕਿਉਂਕਿ ਮਾੜੀ ਐਜੂਕੇਸ਼ਨ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਬੱਚਿਆਂ ਦੇ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ। ਜੇ ਬੱਚੇ ਗਰੀਬ ਬੱਚੇ ਹਨ, ਉਹ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਜੇ ਆਪਾਂ ਨੂੰ ਦੋ ਦੋ ਹਜ਼ਾਰ ਦੂਜਾ ਨੌ ਦੇ ਵਿੱਚ ਕਾਨੂੰਨ ਬਣਾਇਆ ਗਿਆ, ਉਹ ਕਾਨੂੰਨ ਦੇ ਵਿੱਚ ਹਜੇ ਪੰਜਾਬ ਦੇ ਵਿੱਚ ਇੱਕ ਵੀ ਬੱਚਾ, ਇਹ ਸਰਕਾਰਾਂ ਨੇ ਇੰਨੀ ਅਣਗਹਿਲੀ ਕੀਤੀ ਆ, ਭਲਾ ਕੋਈ ਭਾਰਤ ਸਰਕਾਰ ਹੋਵੇ ਤੇ ਭਲਾ ਪੰਜਾਬ ਸਰਕਾਰ ਹੋਵੇ, ਇੰਨੀ ਅਣਗਹਿਲੀ ਕੀਤੀ ਇਹਨਾਂ ਨੇ, ਕੋਈ ਬੱਚੇ ਵੀ ਗੁਰਮੁਖੋ ਪਿਆਰਿਓ ਨਹੀਂ ਪੜ੍ਹਾਏ ਗਏ। ਇਹ ਜਿਹੜੇ ਸਕੂਲਾਂ ਦੇ ਸਕੂਲ ਵਿਹਲੇ ਪਏ ਹਨ, ਜਿੱਥੇ ਗੁਰਮੁਖੋ ਪਿਆਰਿਓ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾ ਕੇ ਕਿੰਨਿਆਂ ਨੇ ਅਫਸਰ ਬਣਨਾ ਸੀ, ਕਿੰਨਿਆਂ ਨੇ ਰਾਜਨੀਤਿਕ ਬਣਨਾ ਸੀ, ਕਿੰਨਿਆਂ ਨੇ ਵੱਡੇ ਵੱਡੇ ਅਹੁਦਿਆਂ ਤੇ ਡਿਊਟੀਆਂ ਕਰਨੀਆਂ ਸੀ। ਅੱਜ ਜੇ ਅਣਗਹਿਲੀ ਆ ਤੇ ਅਣਗਹਿਲੀ ਇਹ ਪੰਜਾਬ ਸਰਕਾਰ ਦੀ ਆ। ਅਸੀਂ ਮੰਗ ਕਰਦੇ ਹਾਂ ਇਹ ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਫ੍ਰੀ ਪੜ੍ਹਾਈ ਹੋਣੀ ਚਾਹੀਦੀ ਆ। ਜੇ ਫ੍ਰੀ ਪੜ੍ਹਾਈ ਨਹੀਂ ਤੇ ਜਿੰਨੇ ਵੀ ਗਰੀਬ ਜਨਤਾ ਦੇ ਜਿੰਨੇ ਵੀ ਬੱਚੇ ਲੋਕ ਹਨ, ਉਹ ਇਸ ਮੁੱਦੇ ਤੇ ਧਿਆਨ ਦੇਣ। ਉਹ ਸਰਕਾਰਾਂ ਸਾਨੂੰ ਨਹੀਂ ਚਾਹੀਦੀਆਂ ਜਿਹੜੀਆਂ ਸਾਨੂੰ ਅਨਪੜ੍ਹ ਰੱਖਣਾ ਚਾਹੁੰਦੀਆਂ, ਉਹ ਸਰਕਾਰਾਂ ਸਾਨੂੰ ਨਹੀਂ ਚਾਹੀਦੀਆਂ ਜਿਹੜੀਆਂ ਗਰੀਬਾਂ ਤੇ ਜ਼ੁਲਮ ਕਰਦੀਆਂ। ਗੁਰਮੁਖੋ ਪਿਆਰਿਓ, ਅਸੀਂ ਸਰਕਾਰ ਨੂੰ ਇਹ ਹੀ ਬੇਨਤੀ ਕਰਦੇ ਹਾਂ, ਇਹ ਜਿਹੜਾ ਚੋਰ ਫੜ ਮੋਰਚਾ ਲਾਇਆ ਆ ਚੰਡੀਗੜ੍ਹ ਮੋਹਾਲੀ ਦੇ ਵਿੱਚ ਸੱਤ ਫੇਸ ਦੀਆਂ ਲਾਈਟਾਂ ਤੇ, ਇਹ ਗੁਰੂ ਕਾ ਖਾਲਸਾ ਨਿਹੰਗ ਸਿੰਘ ਫੌਜਾਂ ਇਹਨਾਂ ਦੇ ਨਾਲ ਡਟ ਕੇ ਖੜੀਆਂ। ਅਸੀਂ ਸਰਕਾਰਾਂ ਦਾ ਵਿਰੋਧ ਕਰਾਂਗੇ ਵੱਧ ਤੋਂ ਵੱਧ ਜੇ ਇਸ ਮੁੱਦੇ ਨੂੰ ਗੁਰਮੁਖੋ ਪਿਆਰਿਓ ਲਾਗੂ ਨਾ ਕੀਤਾ। ਹੁਣ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਦਾਖਲੇ ਇਹਨਾਂ ਬੱਚਿਆਂ ਗਰੀਬਾਂ ਦੇ ਕਰਾ ਕੇ ਤੇ ਫ੍ਰੀ ਪੜ੍ਹਾਈ ਕਰੋ, ਫ੍ਰੀ ਕਿਤਾਬਾਂ, ਫ੍ਰੀ ਦਾਖਲਾ, ਤੇ ਗੁਰਮੁਖੋ ਬੇਨਤੀ ਨੂੰ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਾਹਮਣੇ ਹੋਵੇ ਇੱਕ ਗੱਲ ਪੁੱਛਾਂ, ਖੌਰੇ ਅਰਸ਼ 'ਚ ਬੈਠਾ ਉਹ ਕੀ ਕਰਦਾ? ਇੱਕੋ ਦੁਨੀਆ ਬਣਾਈ ਘਮੰਡ ਐਡਾ, ਜਿਹਦੇ ਵਿੱਚ ਡੁੱਬ ਕੇ ਮਰਨ ਨੂੰ ਜੀ ਕਰਦਾ। ਇਸ ਸ਼ਬਦ ਦੇ ਮੁਤਾਬਕ ਮੈਂ ਰਾਈਟ ਟੂ ਐਜੂਕੇਸ਼ਨ ਦੋ ਹਜ਼ਾਰ ਨੌਂ ਜਿਹੜਾ ਸੰਸਦ ਨੇ ਪਾਸ ਕੀਤਾ ਔਰ ਸਾਰੇ ਦੇਸ਼ ਵਿੱਚ ਦੋ ਹਜ਼ਾਰ ਦਸ ਚ ਲਾਗੂ ਹੋ ਗਿਆ, ਪੰਜਾਬ ਸਰਕਾਰ ਗੜ ਕਿਹੜੀ ਚੀਜ਼ ਦਾ ਮਾਣ ਕਰਦੀ ਹੈ ਕਿ ਅੱਜ ਤੱਕ ਇੱਕ ਵੀ ਬੱਚਾ ਇਸ ਤਹਿਤ ਅਨਏਡਡ ਸਕੂਲਾਂ ਦੇ ਵਿੱਚ ਨਹੀਂ ਪੜ੍ਹ ਸਕਿਆ? ਔਰ ਸ਼ਰਮ ਦੀ ਗੱਲ ਇਹ ਹੈ ਕਿ ਆ ਜਿਹੜੀ ਕੈਗ ਦੀ ਰਿਪੋਰਟ ਹੈ ਦੋ ਹਜ਼ਾਰ ਸੋਲਾਂ ਦੀ, ਇਹ ਵੀ ਦੱਸਦੀ ਹੈ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਦਾ ਜਿਹੜਾ ਫੰਡ ਹੈ ਉਹ ਟੋਟਲੀ ਅਨਯੂਟਿਲਾਈਜ਼ਡ ਪਿਆ ਹੈ। ਇਹ ਮੈਨੂੰ ਸਮਝ ਨਹੀਂ ਆਉਂਦਾ ਹੈ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ, ਅਫਸਰਾਂ ਦਾ, ਜਾਂ ਮੈਂ ਇਹ ਕਹੂੰਗਾ ਕਿ ਇੱਥੇ ਮੈਂ ਆਪਣੇ ਆਪ ਨੂੰ ਵੀ ਕਹਿਣਾ ਵੀ ਅਸੀਂ ਜਿਹੜੇ ਸੋ ਕਾਲਡ ਅਮਰ ਆਪਣਾ ਕੀ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਕਹਿੰਦੇ ਆ ਕਿ ਅੰਬੇਡਕਰ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਅਸੀਂ ਸਾਰੇ ਜਣੇ ਸ਼ਾਇਦ ਸੁੱਤੇ ਰਹੇ ਤੇ ਅਸੀਂ ਹੁਣ ਤਰੀਕੇ ਨਾਲ ਇਹਨੂੰ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਤੋਂ ਇੱਕ ਐਸੀ ਕਲੌਜ਼ ਵਿਡਰਾ ਕਰਾ ਲਈ ਹੈ ਕਿ ਹੁਣ ਇਸ ਟਾਈਮ ਸਾਰੇ ਸਕੂਲਾਂ ਦੇ ਵਿੱਚ, ਅਨਏਡਡ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਬੱਚੇ ਜਿਹੜੇ ਹੈ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਦਾਖਲ ਹੋਣੇ ਚਾਹੀਦੇ ਹੈ। ਪਰੰਤੂ ਗਜਬ ਸਾਈਂ ਦਾ ਇਹ ਹੈ ਕਿ ਉੱਨੀ ਫਰਵਰੀ ਤੋਂ ਲੈ ਕੇ ਸਾਡੇ ਕੋਲ ਇਕੱਤੀ ਮਾਰਚ ਤੱਕ ਦਾ ਟਾਈਮ ਸੀ, ਇਹਦੇ ਵਿੱਚ ਦਾਖਲਾ ਜਿਹੜਾ ਹੈ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਵੀ ਬੱਚਾ ਦਾਖਲ ਨਹੀਂ ਹੋਇਆ। ਸਾਡੀ ਇਸ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਇੱਕ ਪੂਰੀ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਹਾਈ ਕੋਰਟ ਨੇ ਤਾਂ ਵੀ ਕਹਿਤਾ, ਹੁਣ ਤਾਂ ਹੁਣ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ। ਪੰਜਾਬ ਸਰਕਾਰ ਇਸ ਗੱਲ ਦਾ ਨੋਟਿਸ ਜਲਦੀ ਤੋਂ ਜਲਦੀ ਲਵੇ। ਅਨਏਡਡ ਸਕੂਲਾਂ ਦੇ ਵਿੱਚ ਪਹਿਲੀ ਤੋਂ ਲੈ ਕੇ ਨਰਸਰੀ ਤੱਕ ਜਿਹੜੇ ਸਾਡਾ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਜਿਹੜੇ ਪੱਚੀ ਪਰਸੈਂਟ ਬੱਚੇ ਦਾਖਲ ਹੋਣੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਦਾਖਲ ਕਰੇ, ਨਹੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਹੋਰ ਸਾਰੀਆਂ ਜਥੇਬੰਦੀਆਂ ਰਲ ਕੇ ਪੰਜਾਬ ਦੇ ਵਿੱਚ ਤੁਹਾਡਾ ਸਰਕਾਰ ਨੂੰ ਹਿਲਾ ਕੇ ਰੱਖ ਦੇਣਗੀਆਂ ਔਰ ਅਸੀਂ ਇਹ ਕਾਨੂੰਨ ਨੂੰ ਹਰ ਹਾਲਤ ਵਿੱਚ ਲਾ ਕੇ ਰਹਾਂਗੇ।
ਧੰਨਵਾਦ ਜੀ।
ਧੰਨਵਾਦ।